ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ ਵਿੱਚ ਟ੍ਰੈਫਿਕ ਪ੍ਰਣਾਲੀ ਦਿਨੋ-ਦਿਨ ਵੱਧਦੀ ਜਾ ਰਹੀ ਹੈ ਅਤੇ ਲਗਭਗ ਸ਼ਹਿਰ ਦੇ ਹਰ ਚੌਂਕ ਵਿੱਚ ਟ੍ਰੈਫਿਕ ਜਾਮ ਵੇਖਣ ਨੂੰ ਮਿਲਦੇ ਹਨ ਅਤੇ ਇਹਨਾਂ ਟ੍ਰੈਫਿਕ ਜਾਮ ਦਾ ਸਭ ਤੋਂ ਵੱਡਾ ਕਾਰਨ ਰੋਂਗ ਸਾਈਡ ਪਾਰਕਿੰਗ ਹੈ। ਰੋਂਗ ਸਾਈਡ ਪਾਰਕਿੰਗ ਕਾਰਨ ਟ੍ਰੈਫਿਕ ਦੀ ਆਵਾਜਾਈ ਵਿੱਚ ਵੀ ਕਾਫੀ ਪਰੇਸ਼ਾਨੀ ਹੁੰਦੀ ਹੈ। ਸ਼ਹਿਰ ਵਾਸੀਆਂ ਨੇ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲ ਕਰਦਿਆਂ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਸਮੱਸਿਆ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਲੋਕਾਂ ਨੂੰ ਆਵਾਜਾਈ ਕਰਦੇ ਸਮੇਂ ਕੋਈ ਪਰੇਸ਼ਾਨੀ ਨਾ ਆਵੇ ਅਤੇ ਟ੍ਰੈਫਿਕ ਵੀ ਸੁਚਾਰੂ ਢੰਗ ਨਾਲ ਚੱਲ ਸਕੇ।
ਦੇਖੋ ਜੀ, ਪੰਜਾਬ ਸਰਕਾਰ ਨੇ ਹਰ ਚੌਂਕ ਚੌਰਾਹੇ 'ਤੇ ਪਾਰਕਿੰਗ ਦੀ ਸੁਵਿਧਾ ਬਣਾਈ ਆ। ਹਰ ਇੱਕ ਰਾਹਗੀਰ ਨੂੰ, ਕਾਰ ਵਾਲੇ ਨੂੰ ਚਾਹੀਦਾ ਆਪਣੀ ਗੱਡੀ ਪਾਰਕਿੰਗ ਦੇ ਵਿੱਚ ਖੜ੍ਹੀ ਕਰੇ ਅਤੇ ਉੱਥੋਂ ਪਰਚੀ ਲੈਣ ਤੇ ਸੇਫ ਹੋ ਕੇ ਜਾਵੇਗੀ। ਮੇਰੀ ਗੱਡੀ ਸੇਫ ਆ, ਹੁਣ ਮੇਰੀ ਗੱਡੀ ਕੋਈ ਖਤਰਾ ਨਹੀਂ ਹੈ। ਰਾਹ ਤੁਰੇ ਜਾਂਦੇ ਟੈਂਪੂ ਵਾਲੇ ਬ੍ਰੇਕ ਮਾਰ ਦਿੰਦੇ, ਭਾਵੇਂ ਅੱਗੇ ਸਵਾਰੀ ਖਲੋਤੀ ਹੋਵੇ ਪੈਦਲ, ਤੇ ਐਕਸੀਡੈਂਟ ਹੋਣ ਦਾ ਖਤਰਾ ਹੁੰਦਾ। ਸਰਕਾਰ ਨੂੰ ਚਾਹੀਦਾ ਇਹਨਾਂ ਦਾ ਵੀ ਇੱਕ ਸਟੈਂਡ ਟੈਂਪੂਆਂ ਦਾ ਵੱਖਰਾ ਬਣਾਉਣਾ ਚਾਹੀਦਾ।
ਸਰਕਾਰ ਅਤੇ ਪ੍ਰਸ਼ਾਸਨ ਨੂੰ ਜਨਤਾ ਵੱਲੋਂ ਹਰ ਤਰ੍ਹਾਂ ਦਾ ਟੈਕਸ ਜਿਹੜਾ ਪੇ ਕੀਤਾ ਜਾਂਦਾ, ਚਾਹੇ ਰੋਡ ਦਾ, ਚਾਹੇ ਗੱਡੀਆਂ ਦਾ, ਹਰ ਤਰੀਕੇ ਦਾ ਜਿਹੜਾ ਟੈਕਸ ਹੈ ਸਰਕਾਰ ਦੇ ਘਰ ਭੇਜਿਆ ਜਾਂਦਾ। ਪਰ ਉਹਦੇ ਬਦਲੇ ਜੇ ਗੱਲ ਕਰ ਲਈਏ, ਸਰਕਾਰ ਵੱਲੋਂ ਜਿਹੜੀਆਂ ਸੁਵਿਧਾਵਾਂ ਨੇ ਲੋਕਾਂ ਨੂੰ ਉਹ ਮੁਹੱਈਆ ਨਹੀਂ ਕਰਵਾਈਆਂ ਜਾਂਦੀਆਂ। ਕਾਰਨ ਹੈ ਕਿ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਸਾਡੀ ਫਾਸਟਵੇ ਟੀਮ ਬਾਰ-ਬਾਰ ਖਬਰਾਂ ਦਿਖਾਉਂਦੀ ਹੈ ਕਿ ਪ੍ਰਸ਼ਾਸਨ ਕਿਤੇ ਜਾਗੇ, ਜਿਹੜੀ ਰੋਂਗ ਸਾਈਡ ਦੀ ਟ੍ਰੈਫਿਕ ਹੈ ਜਾਂ ਰੋਂਗ ਸਾਈਡ ਪਾਰਕਿੰਗ ਲੋਕ ਕਰ ਦਿੰਦੇ ਨੇ, ਜਾਂ ਗਲਤ ਗੱਡੀਆਂ ਵਿੱਚੋਂ ਵਿੱਚ ਵੱਜਦੀਆਂ ਨੇ, ਜਾਂ ਟ੍ਰੈਫਿਕ ਜਾਮ ਹੋ ਜਾਂਦੀ, ਜਾਂ ਟ੍ਰੈਫਿਕ ਸਿਗਨਲ ਕਿੰਨੇ ਚੌਂਕਾਂ 'ਤੇ ਬੰਦ ਨੇ। ਬਾਰ-ਬਾਰ ਜਾਗਰੂਕ ਕੀਤਾ ਜਾਂਦਾ, ਲੇਕਿਨ ਹਾਲ ਉਹੀ ਚੱਲਦੇ ਪਏ ਨੇ। ਤੇ ਜਿਹਦੇ ਸਬੰਧ ਲੋਕਾਂ ਦਾ ਫੇਰ ਆਖਣਾ ਉਹੀ ਹੈ ਕਿ ਸਰਕਾਰ ਅਤੇ ਪ੍ਰਸ਼ਾਸਨ ਜਾਗੇ। ਜਿੱਥੇ ਸਰਕਾਰ ਜਨਤਾ ਕੋਲੋਂ ਹਰ ਤਰ੍ਹਾਂ ਦਾ ਟੈਕਸ ਪੇ ਕਰਦੀ ਹੈ, ਲੈਂਦੀ ਹੈ, ਤੇ ਉਹਦੇ ਬਦਲੇ ਉਹਨਾਂ ਨੂੰ ਜਿਹੜੀ ਸੁਵਿਧਾ ਵਾ ਉਹ ਵੀ ਸਹੀ ਜਿਹੜੀ ਮੁਹੱਈਆ ਕਰਾਈ ਜਾਵੇ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, ਫਾਸਟਵੇ ਨਿਊਜ਼, ਅੰਮ੍ਰਿਤਸਰ।